ਮੈਂ ਘਾਕੇ ਜਿੰਦੋਂ ਗਈ ਕੀ ਗੱਲ ਹੋਈ ਪਤਾ ਨਹੀਂ ਕਹਿੰਦੇ ਆ ਕਿ ਉਹ ਨਾ ਕੋਈ ਮੰਗੀ ਦਾ ਮੁੰਡਾ ਜਾਂ ਕਾਲੂ ਕਾਲੂ ਉਹਨੇ ਵਾਰਿੰਗ ਦਿੱਤੀ ਆ ਕਿ ਮੰਡੀ ਚ ਆਇਆ ਫਿਰ ਦੋ ਮੁੰਡੇ ਨੂੰ ਲੈਣ ਆਇਆ ਕਹਿੰਦੇ ਕਿ ਉਹ ਨਾ ਕਾਕਾ ਵਾਰਿੰਗ ਕਰਕੇ ਉਹਨਾਂ ਨੂੰ ਵਾਰਿੰਗ ਦੇ ਲਿਆ ਕਾਲੂ ਕਿਧਾਣਾ ਮੰਡੀ ਚ ਆਇਓ ਮੈਂ ਦੇਖਣਾ ਤੁਹਾਨੂੰ ਇਹ ਕਾਕ ਨੇ ਫੁਰਵੜ ਕੱਪੜੇ ਬਦਲੇ ਕਾਕਾ ਉਹ ਉਹ ਲੈ ਕੇ ਕੱਕ ਨੂੰ ਚੱਲ ਗਈ ਫਿਰ ਉੱਥੇ ਦਾਣਾ ਮੰਡੀ ਚ ਪਾਣੀ ਲਾ ਆਏ ਫਿਰ ਅੱਪ ਚ ਕੋਲ ਘਾਲਿਆ ਇਹਨੂੰ ਖਿੱਚਾਂ ਫੁੱੱਚਾਂ ਮਾਰ ਕੇ ਛੁੱਟ ਗਏ ਹਾਂ ਖਿੱਚਾਂ ਮਾਰੀਆਂ ਦੋ ਮੈਨੂੰ ਗਲਾ ਵੀ ਘੁੱਟਿਆ ਉਹ 8 ਜਣੇ ਤੰ ਤੈਨੂੰ ਕਿੱਦਾਂ ਪਤਾ ਲੱਗਾ ਉਹ ਮੈਨੂੰ ਪਤਾ ਲੱਗਾ ਦਾਣਾ ਮੰਡੀ ਚ ਤੇ ਹੋਰ ਇਹਦਾ ਹੋਰ ਕਿਹਨਾਂ ਦਾ ਹੈ ਹੈ ਤੇਨ ਦਾ ਹੋਰ ਵੀਗਾ ਕਿਦਾਂ ਜਿਹੜੇ ਮੁੰਡੇ ਜੱਟ ਰਹੀ ਹੈ ਉਹਦੀ ਇੱਕ ਭੈਣ ਭਰਾ ਦਾ ਤਾਂ ਪਹਿਲਾਂ ਹੀ ਮਰਿਆ ਸ਼ੇਰਾ ਮੇਰੇ ਸ਼ੇਰੇ ਦੀ ਮੰਮੀ ਆ ਇਹ ਉਹਨੂੰ ਤੁਸੀਂ ਕਿਉਂ ਦਿੰਦੇ ਮੈਨਾਂ ਚਾਹੀ ਮੈਨੂੰ ਫੈਸਲਾ ਚਾਹੀਦਾ ਮੈਨੂੰ ਕਿਦਾਂ ਮੇਰੇ ਵਿੱਚ ਵੀ ਕਿਉਂ ਮਾਰਿਆ ਮੈਨੂੰ ਫੈਸਲਾ ਕਿਉਂ ਮੇਰੇ ਬੱਚਾ ਕਿਉਂ ਮਾਰਿਆ ਨਿੱਕੀ ਮੋਟਿਲਾਈਂ ਤਾਂ ਚਲੋ ਹੁੰਦੀ ਰਹਿੰਦੀ ਆ ਓਏ ਨੋਏ ਨਿੱਕਦਮ ਕਿਉਂ ਮਾਰਦਾ ਮੇਰਾ ਬੱਚਾ ਓਏ ਕਿੱਡੀ ਵੱਡੀ ਦੁਸ਼ਮਨੀ ਲੈ ਲਈ ਉਹਨੇ ਤੈਨੂੰ ਕੋਈ ਲਗਤ ਕੋਈ ਵੀ ਹੈ ਨਹੀਂ ਇਹ ਕਰ ਉਹ ਪਤਾ ਨਹੀਂ ਪਹਿਲਾ ਕੁੱਤਾ ਸਾਡੇ ਘਰ ਰੋਟੀਆਂ ਨਾ ਟੀਆਂ ਖਾ ਕੇ ਜਾਂਦਾ ਹੁੰਦਾ ਸ਼ੇਰੇ ਦੇ ਨਾਲ ਸ਼ੇਰੇ ਦਾ ਦੋਸਤ ਹੀ ਹਾਂ ਆਉਂਦਾ ਸਾਡੇ ਘਰ ਉਹ ਲੋੜ ਰਾਮ ਨਿਕਲਾ ਕੰਜਲ ਜੇ ਸ਼ੇਰਾ ਮਰ ਗਿਆ ਤਾਂ ਬਸ ਸਾਰੇ ਉੱਠ ਬੈਠੇ ਫਿਰ ਹਾਏ ਸੇਰ ਨਾਲ ਬਲਹਟ ਘਾ ਰਾਂ ਹੁੰਦਾ ਹੁੰਦਾ ਸੀ ਹਾਂਜੀ ਹਾਂਜੀ ਇਹਨੂੰ ਤਾਂ ਪਤਾ ਵੀ ਨਹੀਂ ਪਿਆ ਕਿ ਹੁਣਾ ਇਦਾਂ ਦਾ ਨਿਕਲਣਾ ਆ ਅਜੇ ਤਾਂ ਮੈਸੇਜ ਮਿਲਿਆ ਕਿ ਹਸਪੀਟਲ ਚਾਇਆ ਵੀ ਅਰਦੀਪ ਸਿੰਘ ਇਨੀ ਸਤਾਤਾ ਸਾਨੂੰ ਪ੍ਰਦੀਪ ਸਿੰਘ ਦਾ ਮਰਡਰ ਕਰਤਾ ਤਾਂ ਧਿਆਨ ਲਿਖਦੇ ਹਾਂ ਕਿ ਮਾਤਾ ਦਾ ਮਾਤਾ ਦਾ ਬਲਿੰਦਰ ਕੌਰ ਜਿਹਦੇ ਖਿਲਾਫ ਲਿਖਾਵੇਗੀ ਬਿਆਨ ਉਹਦੇ ਖਿਲਾਫ ਵੀ ਕਮੀ ਕਰਦੀ ਜਿਹਦੇ ਖਿਲਾਫ ਪੁਸਤਾਨ ਨੁਕਲਾ ਦਾ ਪੁੱਛ ਗੜਾ ਲਾਇਆ ਦਿੱਤੇ ਨਾ ਤੁਹਾਡੇ ਸਾਹਮਣੇ ਜ ਹੈ ਮੈਂ ਕਹੀ ਆਪਾਂ ਇਨੀ ਡਿਟੇਲ ਪਤਾ ਲੱਗਾ ਇਨਾਂ ਦੰਦ ਸਭੀ ਦਾ ਮਰਡਰ ਹੋਇਆ ਅੱਗੇ ਤਵਦੀਸ਼ ਜਿਵੇਂ ਦੀ ਮਾਤਾ ਬਿਆਨ ਲਿਖਾਗੇ ਉਹ ਵੀ ਕਾਰਵਾਈ ਕਰੇਗਾ